ਅੰਦਰਾ ਰੋਟੀ ਤੋਂ ਉੱਪਰ ਕਰ ਰੱਖੀ ਐ ਤੂੰ ਖਾਣੀ।
ਉਹ ਰੋਕ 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 ਰੋਕ।
ਕਿਉਂ?
ਆ ਲਾ ਲਾ ਪਾਣੀ, ਕਾਲੀ ਕਰਤੀ ਕਣਕ। ਉਹ ਗਾਹਾਂ ਕਿੱਧਰ ਜਾਣਾ?
ਕਿਵੇਂ?
ਕਣਕ ਤਾਂ ਹਸੇ।
ਆਹਾ।
ਹਾਂ, ਇਹੀ ਤਾਂ ਹੈ। ਔਰ ਲਾ ਲਾ ਪਾਣੀ, ਡੋਬੀ ਪਈ ਸੀ ਉਹਦੇ ਪਰਸੋਂ।
ਤੂੰ ਮੇਰੀ ਗੱਲ ਸੁਣ ਯਾਰ, ਜਾਂ ਤਾਂ ਸਿਗਨੇਚਰ ਜੇ ਖਾਣੋਂ ਬੰਦ ਕਰ ਦੇ ਤੇ ਜਾਂ ਹੱਥ ਨੇ ਪੇਗ ਲਾਉਣਾ ਬੰਦ ਕਰ ਦੇ।
ਕਿਉਂ? ਕਿਉਂ, ਕੀ ਹੋ ਗਿਆ?
ਮੈਨੂੰ ਲੱਗਦਾ ਤੂੰ ਭਾਂਡੇ ਬਣਾਏਗਾ ਯਾਰ, ਆਪਣੀ ਕਣਕ ਤਾਂ ਹੋਰ ਰਹੇਗੀ ਪਰਲੀ।
ਉਹ ਭਾਂਡੇ ਬਣਾਉਣ ਨੂੰ ਮੈਂ ਤੇਰੇ ਗੋਲੀ ਮਾਰੀ?
ਓਏ ਰਣਜੀਤ ਦਾ ਬਾਣਾ ਯਾਰ ਇਹ, ਆ ਜਾ ਤੈਨੂੰ ਆਪਣੀ ਕਣਕ ਦਿਖਾਉਣਾ।
ਉਹ ਲੱਗ ਜਾਂਦਾ ਭੁਲੇਖਾ, ਚਲ ਉਹ ਹੋਊ ਫਿਰ।
ਅੰਦਰੋਂ ਹੀ ਸਾਰਾ ਦਿਨ ਡੱਕੇ ਰਹਿੰਦੇ ਹੋ ਯਾਰ, ਕਦੇ ਮਾੜਾ ਮੋਟਾ ਦੇਖ ਵੀ ਲਿਆ ਕਰੋ।
ਉਹ ਲੱਗ ਗਿਆ ਭੁਲੇਖਾ।
ਆ ਜਾ, ਆਹ ਸੀਗੀ ਆਪਣੀ ਕਣਕ।
ਓਏ ਆਹ ਤਾਂ ਸੀ, ਆਹ ਤੇ ਹਰੀ ਹਰੀ ਖੜੀ ਆ ਕਣਕ। ਇੱਥੇ ਪਾਣੀ ਲੱਗਿਆ ਨਹੀਂਗਾ ਤਾਂ ਹਰੀ ਐ, ਤੂੰ ਡੋਬ ਕੇ ਪਾਣੀ ਕਾਲੀ ਕਰੀ ਪਈ ਆ ਕਣਕ।
ਓਏ ਹੁਣ ਕਣਕ ਪੱਕੇ ਵੀ ਨਾ ਯਾਰ।
ਪਰ ਉਹ ਪੱਕੇ ਬਿਨਾਂ, ਜੇ ਮਹੀਨਾ ਪਹਿਲਾਂ ਨਾ ਲਾਉਂਦਾ ਪਾਣੀ, ਕਣਕ ਇਹੋ ਜਿਹੀ ਹਰੀ ਹੋਣੀ ਸੀਗੀ, ਹੋਰ ਹਫਤਾ ਬਾਅਦ ਲੇਟ ਆਉਂਦੀ।
ਆ ਬੰਨੇ ਤੇਰੇ ਮੂਹਰੇ ਹੱਥ, ਭਰ ਲਾ ਪਾਣੀ ਦੀ, ਕਰ ਲਾ ਹਰੀ ਇਹਨੂੰ।
ਉਹ ਪਾਣੀ ਦਾ ਮੈਂ ਕਹਿੰਦਾ ਲਾਉਣਾ ਨਹੀਂ ਸੀ ਮਹੀਨਾ ਪਹਿਲਾਂ।
ਉਹ ਹੁਣ ਪੰਦਰਾਂ ਅਪ੍ਰੈਲ ਦਾ ਯਾਰ ਸਾਰੀ ਜਾਣ ਵਾਲੀ ਹੋ ਗਈ ਯਾਰ, ਹੁਣ ਕਣਕ ਪੱਕੇ ਵੀ ਨਾ ਯਾਰ।
ਉਹ ਉਹ ਪੱਕੇ ਬਿਨਾਂ ਜੀਰੇ ਵਰਗੀ ਨਿਕਲੂ ਪ- ਪਰਲੀ ਕਣਕ, ਦੇਖੀ ਤੂੰ ਇੱਧਰ ਬੇਰਾਂ ਵਰਗੀ ਕਣਕ ਹੋਊ ਨਾਲ ਪੱਕੇ ਖਾਲ ਦੇ।
ਆ ਜਾ, ਬਸ ਰਹਿਣ ਦੇ ਯਾਰ। ਜਿੰਨੀ ਜਿੰਨੀ ਨਿਕਲੇ ਬਹੁਤ ਆ, ਬਹੁਤ ਆ, ਜਿੰਨੀ ਨਿਕਲੇ ਵਾਧੂ ਆ।
ਉਹ ਮੰਨਦਾ ਤਾਂ ਤੂੰ ਹੈ ਹੀ ਨਹੀਂ ਕਿਸੇ ਦੀ।
ਬਹੁਤ ਆ ਜਿੰਨੀ ਨਿਕਲੇ,
ਉਹ ਤੂੰ ਐਂ ਬੁੜੀਆਂ ਨਾਲ ਕਲੇਸ਼ ਕਰੀ ਜਾਣਾ ਸਾਰਾ ਦਿਨ।
ਬਥੇਰਾ ਤਕੜਾ।
ਹੱਥ ਉਹ ਤੇਰੇ ਮੂਹਰੇ ਬੰਨੀ ਜਾਂਦੀਆਂ ਗੀਆਂ। ਤਕੜਾ ਮੈਂ ਕਹਦਾਂਗਾ, ਮੈਨੂੰ ਤਾਂ ਆਪ ਤੂੰ ਮੱਥਾ ਮਰਾਈ ਜਾਨਾਗਾ।
ਉਹ ਮੇਰੇ ਨਾਲ ਨਹੀਂ ਲੜਦੀਆਂ, ਉਹ ਤੇਰੀ ਸਿਆਪਾ ਕਰਦੀਆਂ ਹੁੰਦੀਆਂ ਰੋਜ਼ ਦਾ।